ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਆ ਜਾਣਾ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਤੇ ਪੰਜਾਬ ਦੇ ਨਾਲ ਨਾਲ ਦੇ ਇਲਾਕਿਆਂ ਦੇ ਵਿੱਚ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ ਤੇ ਅਗਲੇ ਪੰਜ ਦਿਨ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਕੀ ਮੌਸਮ ਆ ਜਿਹੜਾ ਹੁਣ ਅੱਗੇ ਸਾਫ਼ ਹੋ ਜਾਵੇਗਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ ਫੇਰ ਹਨੇਰੀ ਝੱਖੜ ਜਾਂ ਤੂਫਾਨ ਆਉਣ ਦੀ ਸੰਭਾਵਨਾ ਪੰਜਾਬ 'ਚ ਬਣ ਰਹੀ ਹੈ ਜਾਂ ਨਹੀਂ ਬਣ ਰਹੀ। ਕਿਸਾਨ ਵੀਰਾਂ ਤੇ ਇਹ ਜਿਹੜੇ ਆਉਣ ਵਾਲੇ ਦਿਨ ਆ ਉਹਨਾਂ ਦੇ ਵਿੱਚ ਆਉਣ ਵਾਲੇ ਹਨੇਰੀ ਝੱਖੜ ਆ ਜਿਹੜੇ ਉਹਨਾਂ ਦਾ ਕਿਸਾਨ ਵੀਰਾਂ ਤੇ ਕੀ ਅਸਰ ਹੋਵੇਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਜਿਹੜੀਆਂ ਇਸ ਵਕਤ ਤੇਜ਼ ਉੱਤਰ ਪੂਰਬ ਦੀਆਂ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਕਿਉਂਕਿ ਅੱਜ ਵੀ ਕਈ ਥਾਵਾਂ ਤੇ ਜਿਹੜੀਆਂ ਮੀਂਹ ਹਨੇਰੀ ਦੀਆਂ ਝੱਖੜ ਦੀਆਂ ਝੁੱਟਾਂ ਜਿਹੜੀਆਂ ਲੱਗੀਆਂ, ਖਾਸ ਤੌਰ ਤੇ ਜਿਹੜੇ ਉੱਤਰ ਪੂਰਬੀ ਇਲਾਕੇ ਆ। ਜੇਕਰ ਆਪਾਂ ਗੱਲ ਕਰੀਏ ਜਲੰਧਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਚੰਡੀਗੜ੍ਹ, ਮੋਹਾਲੀ ਅਤੇ ਇਹਦੇ ਨਾਲ ਲੱਗਦੇ ਇਲਾਕੇ ਜਿਹੜੇ ਰੋਪੜ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਇਸ ਤੋਂ ਬਿਨਾਂ ਜਿਹੜੇ ਹੋਰ ਇਹਦੇ ਨਾਲ ਲੱਗਦੇ ਉੱਪਰਲੇ ਇਲਾਕੇ ਗੁਰਦਾਸਪੁਰ, ਪਠਾਨਕੋਟ, ਇਹਨਾਂ ਏਰੀਆ ਦੇ ਵਿੱਚ ਅੱਜ ਵੀ ਤੇਜ਼ ਹਨੇਰੀ ਝੱਖੜ ਆ ਜਿਹੜੀ ਉਹ ਝੂਲਿਆ ਸ਼ਾਮ ਦੇ ਟਾਈਮ, ਅਤੇ ਕਈ ਥਾਵਾਂ 'ਤੇ ਇਸ ਵਕਤ ਵੀ ਹਨੇਰੀ ਝੱਖੜ ਆ ਜਿਹੜਾ ਉਹ ਚੱਲ ਰਿਹਾ। ਅਤੇ ਆਉਣ ਵਾਲੇ ਜੇਕਰ ਆਪਾਂ ਸਿਸਟਮ ਦੀ ਗੱਲ ਕਰੀਏ ਤਾਂ ਸਿਸਟਮ ਆ ਜਿਹੜਾ ਉਹ ਇਸ ਵਕਤ ਜੰਮੂ ਕਸ਼ਮੀਰ 'ਤੇ ਇੱਕ ਵੈਸਟਰਨ ਡਿਸਟਰਬੈਂਸ ਅਤੇ ਪੰਜਾਬ ਅਤੇ ਰਾਜਸਥਾਨ ਦੇ ਭਾਗਾਂ 'ਤੇ ਇੱਕ ਚੱਕਰਵਾਤ ਆ ਜਿਹੜਾ ਉਹ ਬਣਿਆ ਹੋਇਆ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਵਾਵਾਂ ਜਿਹੜੀਆਂ ਉਹ ਰਾਜਸਥਾਨ ਦੇ ਭਾਗਾਂ 'ਤੇ ਘੁੰਮ ਰਹੀਆਂ ਨੇ। ਅਤੇ ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਜਿਹੜਾ ਮੌਸਮ ਆ ਉਹ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਪਾਂ ਆਉਣ ਵਾਲੇ ਚੌਵੀ ਘੰਟੇ ਦੀ ਗੱਲ ਕਰੀਏ ਤਾਂ ਸਿਸਟਮ ਆ ਜਿਹੜਾ ਹੁਣ ਅੱਗੇ ਦੀ ਅੱਗੇ ਕਮਜ਼ੋਰ ਹੋ ਜਾਣਾ, ਜਿਹਦੇ ਕਰਕੇ ਜੰਮੂ ਕਸ਼ਮੀਰ ਤੋਂ, ਪੰਜਾਬ ਤੋਂ, ਰਾਜਸਥਾਨ ਦੇ ਭਾਗਾਂ ਤੋਂ ਜਿਹੜੀਆਂ ਵਰਖਾ ਦੀਆਂ ਗਤੀਵਿਧੀਆਂ ਉਹ ਘੱਟ ਜਾਣਗੀਆਂ। ਲੇਕਿਨ ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ ਦੇ ਕੁਝ ਭਾਗ, ਹਰਿਆਣੇ ਦੇ ਕੁਝ ਭਾਗ, ਇਸ ਤੋਂ ਬਿਨਾਂ ਪੂਰਬੀ ਉੱਤਰ ਪ੍ਰਦੇਸ਼, ਇੱਧਰ ਨੂੰ ਜਿਹੜੀਆਂ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਵੱਧ ਜਾਣਗੀਆਂ। ਜਾਣੀ ਬਾਰਾਂ ਤਰੀਕ ਦੀ ਰਾਤ ਤੋਂ ਬਾਅਦ ਤੇਰਾਂ ਤਰੀਕ ਦਾ ਦਿਨ ਆ ਜਿਹੜਾ ਉਹ ਪੰਜਾਬ ਦੇ ਵਿੱਚ ਮੌਸਮ ਆ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਰਹੂਗਾ। ਕਿਤੇ ਕਿਤਾਈ ਜਿਹੜੇ ਪੂਰਬੀ ਇਲਾਕੇ ਆ ਉਹਨਾਂ ਦੇ ਵਿੱਚ ਹਲਕੀ ਫੁਲਕੀ ਝੱਟ ਆ ਜਿਹੜੀ ਉਹ ਲੱਗ ਸਕਦੀ ਆ, ਨਹੀਂ ਤਾਂ ਬਾਕੀ ਸਥਾਨਾਂ 'ਤੇ ਮੌਸਮ ਖੁਸ਼ਕ ਰਹੂਗਾ। ਲੇਕਿਨ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ ਦੇ ਕੁਝ ਭਾਗ, ਇਹਨਾਂ ਭਾਗਾਂ 'ਚ ਗਰਜ ਚਮਕ ਨਾਲ ਛਿੱਟੇ ਜਾਂ ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦਾ। ਉਸ ਤੋਂ ਬਾਅਦ ਚੌਦਾਂ, ਪੰਦਰਾਂ, ਸੋਲਾਂ ਨੂੰ ਵੀ ਮੌਸਮ ਆਮ ਤੌਰ 'ਤੇ ਖੁਸ਼ਕ ਹੀ ਰਹਿਣਾ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਣੀ। ਲੇਕਿਨ ਉਸ ਤੋਂ ਬਾਅਦ ਇੱਕ ਸਤਾਰਾਂ ਤਰੀਕ ਤੋਂ ਇੱਕ ਨਵਾਂ ਸਿਸਟਮ ਆ ਜਿਹੜਾ ਉਹ ਪੰਜਾਬ ਵੱਲ ਵੱਧ ਰਿਹਾ, ਜਿਹੜਾ ਕਿ ਸਤਾਰਾਂ ਤੋਂ ਲੈ ਕੇ ਇੱਕੀ ਬਾਈ ਤਰੀਕ ਤੱਕ ਜਿਹੜਾ ਉਹ ਸਮੁੱਚੇ ਉੱਤਰ ਭਾਰਤ ਨੂੰ ਪ੍ਰਭਾਵਿਤ ਕਰੂਗਾ, ਜਿਹਦੇ ਨਾਲ ਮੀਂਹ, ਹਨੇਰੀ, ਝੱਖੜ, ਗੜੇਮਾਰੀ, ਇਹ ਸਾਰੀਆਂ ਸੰਭਾਵਨਾ ਜਿਹੜੀਆਂ ਹੋਣ ਦੀ ਬਣ ਰਹੀ ਆ। ਅਤੇ ਬਾਕੀ ਕਿਸਾਨ ਵੀਰਾਂ 'ਤੇ ਰੱਬ ਮਿਹਰ ਕਰੇ ਬਈ ਜਿਹੜੀ ਫਸਲ ਆਪਣੀ ਸਹੀ ਤਰੀਕੇ ਦੇ ਨਾਲ ਮੰਡੀਆਂ ਦੇ ਵਿੱਚ ਵਿਕ ਕੇ ਆਪਾਂ ਘਰੋਂ ਘਰੀ ਚਲੇ ਜਾਈਏ। ਇਸ ਤਰ੍ਹਾਂ ਦੀ ਸੰਭਾਵਨਾ ਜੇਕਰ ਪਰਮਾਤਮਾ ਪੈਦਾ ਕਰ ਦੇਵੇ ਤਾਂ ਬਹੁਤ ਵਧੀਆ। ਹੁਣ ਆਪਾਂ ਗੱਲ ਕਰਾਂਗੇ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੇ ਹਾਲ ਦੀ।
ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੇ ਹਾਲ ਦੀ, ਤਾਂ ਤੇਰਾਂ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਵੀ ਜੰਮੂ ਕਸ਼ਮੀਰ ਤੋਂ ਕਾਰਵਾਈਆਂ ਖਤਮ ਹੋ ਜਾਣੀਆਂ। ਪੰਜਾਬ ਦੇ ਜਿਹੜੇ ਪੱਛਮੀ ਉੱਤਰ ਪੱਛਮੀ ਭਾਗ ਆ, ਇਹਨਾਂ ਭਾਗਾਂ ਦੇ ਵਿੱਚ ਵੀ ਮੌਸਮ ਦੇ ਵਿੱਚ ਕਲੀਅਰ ਹੋ ਜਾਊਗਾ ਮੌਸਮ ਤੇ ਲੇਕਿਨ ਪੂਰਬੀ ਭਾਗਾਂ ਦੇ ਵਿੱਚ ਕੁਝ ਸਥਾਨਾਂ 'ਤੇ ਜਿਹੜੀਆਂ ਵਰਖਾ ਦੀਆਂ ਗਤੀਵਿਧੀਆਂ ਹੋ ਸਕਦੀਆਂ। ਇਸ ਤੋਂ ਬਿਨਾਂ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਹਰਿਆਣੇ ਦੇ ਕੁਝ ਭਾਗ, ਰਾਜਸਥਾਨ ਦੇ ਕੁਝ ਭਾਗ ਅਤੇ ਮੱਧ ਪ੍ਰਦੇਸ਼ ਦੇ ਕੁਝ ਭਾਗ, ਇਹਨਾਂ ਭਾਗਾਂ ਦੇ ਵਿੱਚ ਤੇਜ਼ ਹਨੇਰੀ ਝੱਖੜ ਨਾਲ ਗਰਜ ਚਮਕ ਜਾਂ ਛਿੱਟੇ ਆ ਜਿਹੜੇ ਉਹ ਪੈ ਸਕਦੇ ਆ, ਜੋ ਕਿ ਕੱਲ੍ਹ ਸ਼ਾਮ ਨੂੰ ਵੀ ਇੱਧਰਲੇ ਇਲਾਕਿਆਂ ਦੇ ਵਿੱਚ ਕਾਫੀ ਤੇਜ਼ ਹਨੇਰੀ ਝੱਖੜ ਅਤੇ ਉਹਦੇ ਨਾਲ ਮੀਂਹ ਅਤੇ ਗੜੇਮਾਰੀ ਆ ਜਿਹੜੀ ਉਹ ਹੋਈ ਆ। ਅਤੇ ਜੇਕਰ ਗੱਲ ਕਰੀਏ ਆਪਾਂ ਚੌਦਾਂ ਤਰੀਕ ਦੀ, ਤਾਂ ਚੌਦਾਂ ਤਰੀਕ ਨੂੰ ਮੌਸਮ ਆਮ ਤੌਰ 'ਤੇ ਸਾਫ਼ ਅਤੇ ਖੁਸ਼ਕ ਹੋ ਜਾਊਗਾ, ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਬੱਦਲਬਾਈ ਆ ਜਿਹੜੀ ਉਹ ਪੰਜਾਬ 'ਤੇ ਨਹੀਂ ਹੋਊਗੀ। ਅਤੇ ਨਾਲ ਦੇ ਇਲਾਕੇ ਆ ਜਿਹੜੇ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਭਾਗਾਂ 'ਚ ਮੌਸਮ ਖੁਸ਼ਕ ਹੋ ਜੂ। ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਪੱਛਮੀ ਬੰਗਾਲ ਅਤੇ ਨਾਰਥ ਈਸਟ ਇੰਡੀਆ 'ਚ ਮੀਂਹ ਦੀਆਂ ਕਾਰਵਾਈਆਂ ਜਾਰੀ ਰਹਿਣਗੀਆਂ। ਪੰਦਰਾਂ ਤਰੀਕ ਨੂੰ ਨਾਰਥ ਈਸਟ ਇੰਡੀਆ ਦੇ ਸਾਰੇ ਭਾਗਾਂ ਦੇ ਵਿੱਚ ਵਰਖਾ ਹੋਊਗੀ, ਲੇਕਿਨ ਉੱਤਰੀ ਭਾਰਤ ਦੇ ਸਮੁੱਚੇ ਰਾਜਾਂ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ, ਕੋਈ ਗਤੀਵਿਧੀ ਨਹੀਂ ਹੋਊਗੀ। ਗੱਲ ਕਰਦੇ ਹਾਂ ਆਪਾਂ ਸੋਲਾਂ ਤਰੀਕ ਦੀ, ਤਾਂ ਸੋਲਾਂ ਤਰੀਕ ਨੂੰ ਵੀ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਉੱਤਰਾਖੰਡ ਦੇ ਭਾਗਾਂ ਦੇ ਵਿੱਚ ਕੁਝ ਕਾਰਵਾਈਆਂ ਜਿਹੜੀਆਂ ਉਹ ਹੋਣ ਦੀ ਸੰਭਾਵਨਾ ਬਣ ਰਹੀ ਹੈ। ਇਸ ਤੋਂ ਬਿਨਾਂ ਬਿਹਾਰ, ਛੱਤੀਸਗੜ੍ਹ ਆ ਜਿਹੜਾ, ਇਸ ਤੋਂ ਬਿਨਾਂ ਆਪਣੇ ਉੜੀਸਾ ਹੋ ਗਿਆ, ਪੱਛਮੀ ਉੱਤਰ ਪ੍ਰਦੇਸ਼, ਨਾਰਥ ਈਸਟ ਇੰਡੀਆ ਦੇ ਤੇਜ਼ ਗਰਜ ਚਮਕ ਦੇ ਨਾਲ, ਕਾਲ ਵਿਸਾਖੀ ਜਿਹਨੂੰ ਕਹਿੰਦੇ ਆ, ਉਹਦੇ ਨਾਲ ਕਾਫੀ ਥਾਵਾਂ 'ਤੇ ਗਰਜ ਚਮਕ ਨਾਲ ਮੀਂਹ, ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦਾ। ਗੱਲ ਕਰੀਏ ਆਪਾਂ ਸਤਾਰਾਂ ਤਰੀਕ ਦੀ, ਤਾਂ ਸਤਾਰਾਂ ਤਰੀਕ ਨੂੰ ਇੱਕ ਨਵਾਂ ਸਿਸਟਮ ਆ ਜਿਹੜਾ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਹੋ ਜਾਊਗਾ, ਜਿਹਦਾ ਅਸਰ ਪੰਜਾਬ 'ਤੇ ਵੀ ਹੋਊਗਾ ਅਤੇ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਤੇਜ਼ ਹਨੇਰੀ ਝੱਖੜ ਆਉਣ ਦੀ ਸੰਭਾਵਨਾ। ਉਸੇ ਦੌਰਾਨ ਬਿਹਾਰ, ਛੱਤੀਸਗੜ੍ਹ, ਉੜੀਸਾ ਦੇ ਕੁਝ ਭਾਗ ਅਤੇ ਨਾਰਥ ਈਸਟ ਇੰਡੀਆ 'ਚ ਤੇਜ਼ ਗਰਜ ਚਮਕ ਨਾਲ ਛਿੱਟੇ ਪੈਣਗੇ। ਗੱਲ ਕਰੀਏ ਆਪਾਂ ਅਠਾਰਾਂ ਤਰੀਕ ਦੀ, ਅਠਾਰਾਂ ਤਰੀਕ ਨੂੰ ਜੰਮੂ ਕਸ਼ਮੀਰ, ਲੇਹ ਲਦਾਖ ਦੇ ਕੁਝ ਭਾਗ, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਹੋਣਗੀਆਂ ਅਤੇ ਬਾਕੀ ਭਾਗਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਆਮ ਤੌਰ 'ਤੇ ਸਾਫ਼ ਹੀ ਰਹੂਗਾ। ਪੰਜਾਬ 'ਚ ਕੁਝ ਹਲਕੀ ਫੁਲਕੀ ਛਟਪਟ ਕਾਰਵਾਈ ਹੋ ਸਕਦੀ ਆ। ਨਾਰਥ ਈਸਟ ਇੰਡੀਆ 'ਚ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਗੱਲ ਕਰੀਏ ਉਸ ਤੋਂ ਬਾਅਦ ਆਪਾਂ ਉੱਨੀ ਤਰੀਕ ਦੀ, ਤਾਂ ਉੱਨੀ ਤਰੀਕ ਨੂੰ ਤੁਸੀਂ ਪਿਕਚਰ ਦੇਖ ਸਕਦੇ ਹੋ, ਸਮੁੱਚਾ ਉੱਤਰੀ ਭਾਰਤ ਦੁਬਾਰਾ ਫੇਰ ਹਨੇਰੀ ਝੱਖੜ ਦੇ ਦੌਰ ਤੋਂ ਗੁਜ਼ਰੇਗਾ। ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੰਜਾਬ ਦੇ ਉੱਤਰ ਪੱਛਮੀ ਭਾਗਾਂ 'ਚ ਜ਼ਬਰਦਸਤ ਹਨੇਰੀ ਝੱਖੜ ਦੇ ਨਾਲ ਗਰਜ ਚਮਕ ਨਾਲ ਛਿੱਟੇ ਪੈਣਗੇ। ਨਾਰਥ ਈਸਟ ਇੰਡੀਆ ਦੇ ਵਿੱਚ ਬਹੁਤ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ, ਜਿਹਦੇ ਵਿੱਚ ਬਿਹਾਰ, ਛੱਤੀਸਗੜ੍ਹ, ਉੜੀਸਾ ਅਤੇ ਪੱਛਮੀ ਬੰਗਾਲ ਇਹ ਭਾਗ ਆ ਜਿਹੜੇ ਉਹ ਸਾਰੇ ਸ਼ਾਮਲ ਆ। ਇਹ ਸੀ ਆਉਣ ਵਾਲੇ ਪੰਜ ਦਿਨ ਦਾ ਮੌਸਮ ਦਾ ਹਾਲ। ਅਤੇ ਹੁਣ ਆਪਾਂ ਗੱਲ ਕਰਾਂਗੇ ਬਈ ਜਿਹੜਾ ਇਹ ਮੌਸਮ, ਉਮੀਦ ਕਰਦੇ ਆ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜਿਹੜੀ ਤੁਹਾਨੂੰ ਵਧੀਆ ਲੱਗੀ ਹੋ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।